ਜਿੱਥੇ ਪੂਰੇ ਪੰਜਾਬ ਦੇ ਵਿੱਚ ਦੁਸ਼ਹਿਰੇ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਸਾਬਕਾ ਫੌਜੀ ਦੇ ਸਿਰ 'ਚ ਗੋਲੀ ਵੱਜੀ ਹੈ। ਤਾਂ ਗੋਲੀ ਵੱਜਣ ਦਾ ਕਾਰਨ ਵੀ ਤੁਹਾਨੂੰ ਦੱਸਾਂਗੇ ਕਿ ਸਾਬਕਾ ਫੌਜੀ ਆਪਣੀ ਸਰਵਿਸ ਜਿਹੜੀ ਰਿਵਾਲਵਰ ਆ ਉਸ ਨੂੰ ਸਾਫ਼ ਕਰ ਰਿਹਾ ਹੁੰਦਾ ਹੈ ਤਾਂ ਅਚਾਨਕ ਉਸ ਦੇ ਵਿੱਚੋਂ ਗੋਲੀ ਚੱਲ ਜਾਂਦੀ ਹੈ, ਜਿਹੜੀ ਜਾ ਕੇ ਸਿੱਧੀ ਉਸ ਦੇ ਮੱਥੇ ਤੇ ਜਾ ਵੱਜਦੀ ਹੈ, ਜਿਸ ਦੇ ਕਾਰਨ ਸਾਬਕਾ ਫੌਜੀ ਦੀ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਇਹ 'ਚ ਵੀ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ, ਨਾ ਅਸੀਂ ਕਿਸੇ ਦਾ ਨਾਂ ਲੈਂਦੇ ਹਾਂ। ਇਹ ਸਿਰਫ ਅਚਾਨਕ ਮੌਤ ਹੋਈ, ਕੰਧ ਦੀ ਸਫਾਈ ਕਰਦੇ ਕਰਦੇ।
ਦਸ਼ਮੇਸ਼ ਨਗਰ ਦੇ ਵਿੱਚ ਇੱਕ ਕੁਲਵਿੰਦਰ ਸਿੰਘ ਸਨ of Gurdev Singh ਨੇ ਆਪਣੇ ਆਪ ਨੂੰ ਉਹਦੀ ਗੋਲੀ ਲੱਗੀ ਹੈ ਤੇ ਮੌਕੇ ਤੇ ਪੁੱਜੇ। ਜਦੋਂ ਮੌਕੇ ਤੇ ਪੁੱਜੇ ਆ, ਵੈਰੀਫਾਈ ਕੀਤਾ ਹੈ, ਉਹਦੀ ਵਾਈਫ ਨੇ ਬਿਆਨ ਲਿਖਾਇਆ, ਪਰਮਜੀਤ ਕੌਰ ਨੇ, ਕਿ ਮੇਰੇ ਵਾਈਫ ਆ ਜਿਹੜੇ ਮੇਰੇ ਆਪਣੇ ਘਰ ਵਾਲੇ ਆ, ਇਹ ਆਰਮੀ ਚੋਂ ਰਿਟਾਇਰ ਆ ਤੇ ਆਪਣੀ ਲਾਇਸੈਂਸੀ ਰਫਲ ਜਿਹੜੀ ਉਹ ਆਪਣੇ ਸਫਾਈ ਕਰ ਰਹੇ ਸੀਗੇ ਤੇ ਜਿਨ੍ਹਾਂ ਨੇ ਰਫਲ ਦੇ ਵਿੱਚੋਂ ਅਚਾਨਕ ਗੋਲੀ ਚੱਲਣ ਕਰਕੇ ਗੋਲੀ ਇਹਦੇ ਲੱਗੀ, ਇਹਦੇ ਸਿਰ 'ਚ ਲੱਗੀ ਆ, ਜਿਨ੍ਹਾਂ ਦੀ ਮੌਕੇ ਤੇ ਇਹਦੀ ਮੌਤ ਹੋ ਗਈ ਹੈ। ਸਹਿਬੰਤ ਕੁਦਰਤੀ ਕਹਿੰਦੇ ਵਾਪਰਿਆ, ਵੈਰੀਫਾਈ ਕਰ ਲਿਆ ਅਸੀਂ ਤੇ ਅਗਲੀ ਕਾਰਵਾਈ ਜਾਰੀ।